ਉਹ ਸਾਰੇ ਹੀ ਮੀਡੀਆ ਨਾਲ ਸੰਬੰਧਿਤ ਮੇਰੇ ਭਰਾ, ਅੱਜ ਜਿਹੜਾ ਤੁਹਾਨੂੰ ਸੱਦਿਆ ਇਸ ਕਰਕੇ ਹੈ ਕਿ ਤੁਹਾਨੂੰ ਪਤਾ ਕਿ ਤੀਹ ਤਰੀਕ ਨੂੰ ਜਿਹੜੀ ਸਾਡੀ ਪਟੇਲ ਕਾਲਜ ਮੈਨੇਜਮੈਂਟ ਸੁਸਾਇਟੀ ਆ, ਉਹਦੀ ਜਿਹੜੀ ਚੋਣ ਆ ਉਹ ਹੋਣ ਜਾ ਰਹੀ ਹੈ। ਇਹ ਜਿਹੜੀ ਸਾਡਾ ਕਾਲਜ ਆ, ਵਿੱਦਿਆ ਦਾ ਇੱਕ ਸਭ ਤੋਂ ਵੱਡਾ ਮੰਦਰ ਆ rajpura ਦਾ। ਤੁਹਾਨੂੰ ਸ਼ਾਇਦ ਨਾ ਪਤਾ ਹੋਵੇ, ਪ੍ਰੇਮੀ ਜੀ ਨੂੰ ਪਤਾ ਹੋਵੇਗਾ, ਥੋੜ੍ਹੀ ਵਡੇਰੀ ਸਾਡੀ ਉਮਰ ਤੇ ਆ ਇਹ, ਸ਼ਾਸਤਰੀ ਜੀ ਨੂੰ ਪਤਾ ਹੋਵੇਗਾ, ਕਿਉਂਕਿ ਇਸ ਨੂੰ ਸਿਰਜਣਾ ਜਿਹੜੀ ਕੀਤੀ ਆ, ਇਹਦੀ ਬਣਤਰ ਜਿਹੜੀ ਬਣਾਈ ਆ, ਇਹ ਸਾਡੇ ਜਿਹੜੇ ਉਹਦੇ ਸਾਰੇ ਬਜ਼ੁਰਗ ਸੀ ਉਸ ਸਮੇਂ 'ਚ ਬਣਾਈ ਗਈ, ਜਦੋਂ ਇੱਥੇ ਕੋਈ ਨੇੜੇ ਤੇੜੇ ਸਿੱਖਿਆ ਦਾ ਕੇਂਦਰ ਨਹੀਂ। ਅਤੇ ਮੈਨੂੰ ਇੰਨਾ ਕੁ ਪਤਾ ਜਾਂ ਮੈਨੂੰ ਜਾਣਕਾਰੀ ਮੈਨੂੰ ਹੈ ਕਿ ਜਿਨ੍ਹਾਂ ਨੇ ਬਜ਼ੁਰਗਾਂ ਨੇ ਇਹਦੀ ਸ਼ੁਰੂਆਤ ਕੀਤੀ ਸੀ ਸਭ ਤੋਂ ਪਹਿਲਾਂ, ਜਿਹ 'ਚ ਮਹਾਤਮਾ ਸ਼ਾਂਤੀ ਪ੍ਰਕਾਸ਼ ਜੀ ਸੀਗੇ, ਇੱਥੇ ਮਿਊਨਿਸਪਲ ਕੌਂਸਲ ਦੇ ਪ੍ਰਧਾਨ ਵੀ ਰਹੇ ਆ, ਇੱਥੋਂ ਵਿਧਾਇਕ ਵੀ ਰਹੇ ਆ, ਕਿ ਉਹ ਸਾਈਕਲ 'ਤੇ ਪਿੰਡਾਂ ਦੇ ਵਿੱਚ ਥੈਲੇ ਰੱਖ ਕੇ ਜਾਇਆ ਕਰਦੇ ਸੀ ਵੀ ਕਣਕ ਵੀ ਇਕੱਠੀ ਕਰਨੀ ਤੇ ਫਸਲ ਦੀ ਉਹਦਾ ਵੀ ਪੈਸਾ ਜਮ੍ਹਾਂ ਕਰਕੇ ਜਾਂ ਆਪਣੀ ਝੋਲੀ ਅੱਡ ਕੇ ਸਾਰੇ ਬਾਜ਼ਾਰ ਦੇ ਵਿੱਚੋਂ, ਘਰਾਂ ਦੇ ਵਿੱਚੋਂ ਜਾ ਕੇ ਜਿਹੜੀ ਇਹ ਕਲੈਕਸ਼ਨ ਕਰਕੇ ਇਹਦੀ ਸਥਾਪਨਾ ਜਿਹੜੀ ਕੀਤੀ ਗਈ। ਔਰ ਇਹ ਕਦੋਂ ਤੋਂ ਜਿਹੜੀ ਸੰਸਥਾ ਇਹ ਚੱਲਦੀ ਆ ਰਹੀ ਹੈਗੀ ਆ, ਉਹਨਾਂ ਤੋਂ ਬਾਅਦ ਮੈਂ ਤਾਂ ਪਹਿਲਾਂ ਤਾਂ ਸਾਡਾ ਤਾਂ ਰੋਮ ਰੋਮ ਰਿਣੀ ਆ ਉਹਨਾਂ ਦੇ ਪ੍ਰਤੀ ਜਿਨ੍ਹਾਂ ਨੇ ਐਡੀ ਵੱਡੀ ਸੰਸਥਾ ਦਾ ਨਿਰਮਾਣ ਸਾਡੇ ਇਲਾਕੇ ਦੇ ਬੱਚਿਆਂ ਦੇ ਲਈ, ਬੱਚਿਆਂ ਦੇ ਲਈ ਕੀਤਾ। ਅੱਜ ਮੈਨੂੰ ਇਸ ਗੱਲ ਦਾ ਮਾਣ ਵੀ ਹੈ ਕਿ ਇਸ ਸੰਸਥਾ ਦੇ ਵਿੱਚੋਂ, ਇਸ ਕਾਲਜ ਦੇ ਵਿੱਚੋਂ, ਇਸ ਸਕੂਲ ਚੋਂ ਪੜ੍ਹ ਕੇ ਬਹੁਤ ਸਾਡੇ ਬੱਚੇ ਅੱਗੇ ਵਧੇ ਆ। ਕੋਈ ਇੰਜੀਨੀਅਰ ਬਣਿਆ, ਕੋਈ ਆਈ ਏ ਐਸ ਬਣਿਆ, ਆਈ ਪੀ ਐਸ ਬਣਿਆ, ਕੋਈ ਟੀਚਿੰਗ ਲਾਈਨ 'ਚ ਵੱਡੇ ਜਿਹੜੇ ਅਹੁਦੇ ਪ੍ਰਾਪਤ ਕੀਤੇ ਆ। ਹਰ ਥਾਂ 'ਤੇ ਉਹਨਾਂ ਨੇ ਵੱਡੇ ਵੱਡੇ ਮੁਕਾਮ ਜਿਹੜੇ ਹਾਸਲ ਆ ਉਹ ਕੀਤੇ। ਅਤੇ ਜਿੰਨੀਆਂ ਵੀ ਹੁਣ ਤੱਕ ਦੀਆਂ ਮੈਨੇਜਮੈਂਟ ਦੀਆਂ ਜਿਹੜੀਆਂ ਸੁਸਾਇਟੀ ਦੀਆਂ, ਜਦੋਂ ਹਰ ਦੋ ਵਰ੍ਹੇ ਤੋਂ ਬਾਅਦ ਜਿਹੜੀ ਇਹਦੀ ਚੋਣ ਹੁੰਦੀ ਆ, ਤਿੰਨ ਸਾਲ ਬਾਅਦ ਜਿਹੜੀ ਇਹਦੀ ਚੋਣ ਹੁੰਦੀ ਆ, ਤੇ ਉਹ ਸਾਰੀਆਂ ਸੁਸਾਇਟੀਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜਿੰਨੀ ਵੀ ਮੈਨੇਜਮੈਂਟ ਕਮੇਟੀਆਂ ਬਣੀਆਂ, ਉਹਨਾਂ ਨੇ ਬਹੁਤ ਵਧੀਆ ਇਹਨੂੰ ਦੇਖਭਾਲ ਕੀਤੀ ਆ, ਦੇਖਭਾਲ ਕੀਤੀ ਆ। ਔਰ ਇਹਦਾ ਹੋਰ ਵਾਧਾ ਜਿਹੜਾ ਕੀਤਾ ਗਿਆ ਇਹਦੇ ਵਿੱਚ ਸਮੇਂ ਸਮੇਂ 'ਤੇ, ਜਿਵੇਂ ਵੀ ਜਿਹੜੀ ਸਾਡੀ ਹਾਈਟੈਕ ਮਤਲਬ ਕਿ ਜਿਹੜੀ ਹੈਗੀ ਆ ਸਾਡੀ ਐਜੂਕੇਸ਼ਨ ਆਈ ਆ, ਉਹਦੇ ਮੁਤਾਬਕ ਉਹਨਾਂ ਨੇ ਜਿਹੜੇ ਬਹੁਤ ਕੁਛ ਜਿਹੜਾ ਇੱਥੇ ਇਸ ਸੰਸਥਾ ਦੇ ਵਿੱਚ ਕੀਤਾ।
ਪਰ ਮੈਨੂੰ ਇਸ ਅੱਛਾ ਹੋਰ ਵੀ ਮੈਂ ਤੁਹਾਨੂੰ ਦੱਸਦਾ, ਇਸ ਸੰਸਥਾ ਦੇ ਇੱਕ ਸੌ ਪੱਚੀ ਮੈਂਬਰ ਨੇ, ਸਾਰੇ ਹੀ ਸਾਡੇ ਨੇ, ਸਾਰੇ ਸ਼ਹਿਰ ਦੇ ਅਸਰ ਰਸੂਖ ਵਾਲੇ ਲੋਕ ਨੇ ਔਰ ਸਾਰੇ ਮਤਲਬ ਕਿ ਇਹਦੀ ਭਲਾਈ ਚਾਹੁੰਦੇ ਹੈਗੇ ਆ। ਦੋ ਚਾਰਾਂ ਨੂੰ ਛੱਡ ਕੇ ਵਿੱਚੋਂ ਸਾਰੇ ਇਹਦੀ ਭਲਾਈ ਚਾਹੁੰਦੇ ਆ। ਇਹ ਤੋਂ ਪਹਿਲਾਂ ਬਹੁਤ ਨਾਮਵਰ ਬੰਦੇ ਇਸ ਸੰਸਥਾ ਦੇ ਪ੍ਰਧਾਨ ਵੀ ਰਹੇ ਹੈਗੇ ਆ, ਜਿਨ੍ਹਾਂ ਨੇ ਬੜਾ ਦੇਖਭਾਲ ਕੀਤੀ ਹੈ। ਪਰ ਜਦੋਂ ਤੋਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਸ ਵਕਤ ਜਿਹੜੀ ਪਹਿਲੀ ਚੋਣ ਹੋਈ ਸੀ, ਸਰਦਾਰ ਗੁਰਿੰਦਰ ਸਿੰਘ ਦੀਆ ਦੋ ਹਜ਼ਾਰ ਬਾਈ ਦੇ ਵਿੱਚ ਇੱਥੇ ਪ੍ਰਧਾਨ ਬਣੇ ਸੀਗੇ। ਪਰ ਇੱਥੇ ਦੇ ਜਿਹੜਾ ਮੌਜੂਦਾ ਜਿਹੜੀ ਐਮ ਐਲ ਏ ਹੈਗੀ ਆ, ਸਾਡੀ ਭੈਣ ਆ ਮੇਰੀ ਉਹ ਛੋਟੀ ਨੀਨਾ ਮਿੱਤਲ, ਉਹਨਾਂ ਨੇ ਫੋਰਸੀਬਲੀ ਇਹਨਾਂ ਤੋਂ ਅਸਤੀਫਾ ਦਵਾਇਆ। ਉਹਨਾਂ ਦੇ ਨਾਲ ਜਲਾਨ ਸਾਹਿਬ ਸੀਗੇ, ਯੁਵਾ ਜਨਰਲ ਸੈਕਟਰੀ, ਪੂਰੀ ਮਤਲਬ ਕਿ ਜਿੰਨੀ ਵੀ ਸਾਰੀ ਟੀਮ ਸੀ, ਉਹਨਾਂ ਨੂੰ ਤੇ ਗਲ ਤੇ ਗੁੱਠਾ ਰੱਖ ਕੇ ਕਿਹਾ ਕਿ ਤੁਸੀਂ ਅਸਤੀਫਾ ਦਿਓ, ਨਹੀਂ ਤੁਹਾਡਾ ਅਸੀਂ ਨੁਕਸਾਨ ਕਰਾਂਗੇ। ਚਲੋ ਉਹ ਸਤਿਕਾਰਯੋਗ ਲੋਕ ਸੀਗੇ, ਉਹਨਾਂ ਨੇ ਕਿਹਾ, ਕਿਉਂਕਿ ਉਹਨਾਂ ਦੀ ਬੜੀ ਵੱਡੀ ਦੇਣ ਸੀ। ਉਹ ਤੋਂ ਪਹਿਲਾਂ ਨੰਦੀ ਜੀ ਪ੍ਰਧਾਨ ਰਹੇ, ਉਹਨਾਂ ਨੇ ਬੜਾ ਕੰਮ ਕੀਤਾ। ਹੋਰ ਵੀ ਜਿਹੜੇ ਬੰਦੇ ਰਹੇ, ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ। ਸੋ ਹੁਣ ਜਿਹੜੀ ਉਹ ਕਮੇਟੀ ਬਣਾਈ ਇਹਨਾਂ ਨੇ, ਮੈਂ ਉਹਨਾਂ ਦਾ ਵੀ ਬੜਾ ਧੰਨਵਾਦ ਕਰਦਾ, ਜਿਹਦੇ ਵਿੱਚ ਸਾਡੇ ਮਿਸਟਰ ਜੈਨ ਹੈਗੇ, ਰਮਨ ਜੈਨ ਹੋਣੀ, ਉਹਨਾਂ ਦੇ ਨਾਲ ਜਿਹੜੇ ਅਹੁਦੇਦਾਰ ਬਣੇ ਆ, ਉਹਨਾਂ ਨੇ ਵੀ ਮੈਂ ਕਹਿੰਦਾ ਕਿ ਬਹੁਤ ਬਾਖੂਬੀ ਕੰਮ ਕੀਤਾ, ਬਾਵਜੂਦ ਇਹਨਾਂ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਚੱਲ ਰਿਹਾ। ਅੱਜ ਇੱਕ ਤੁਹਾਨੂੰ ਮੈਂ ਹੋਰ ਕਹਿਣਾ ਚਾਹੁੰਦਾ ਹੈਗਾ, ਪਿਛਲੇ ਜਿੰਨੇ ਵੀ ਐਮ ਐਲ ਏ ਸਾਹਿਬਾਨ ਰਹੇ ਆ, ਕੋਈ ਵੀ ਰਹੇ ਹੈਗੇ ਆ, ਚਾਹੇ ਰਾਜਪੁਰਾ ਜੀ ਰਹੇ ਆ, ਚਾਹੇ ਟੰਡਨ ਸਾਹਿਬ ਰਹੇ ਆ, ਦਸ ਸਾਲ ਮੈਂ ਐਮ ਐਲ ਏ ਰਿਹਾ, ਕਦੇ ਵੀ ਇਸ ਸੰਸਥਾ ਦਾ ਕੋਈ ਵੀ ਮਿਸਯੂਜ਼, ਮੁਲਾਜ਼ਮਾਂ ਦਾ ਮਿਸਯੂਜ਼ ਨਹੀਂ ਕੀਤਾ ਗਿਆ ਹੈਗਾ। ਪਰ ਪਹਿਲੀ ਵਾਰੀ ਹੋਇਆ ਕਿ ਨੀਨਾ ਮਿੱਤਲ ਨੇ ਉੱਥੇ ਮੁਲਾਜ਼ਮਾਂ ਨੂੰ ਵੀ ਮਤਲਬ ਕਹਿਣ ਦਾ ਵੀ ਯੂਜ਼ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਲਈ ਜਿਹੜੀ ਹੈ ਉਹ ਮੇਰੇ ਸਾਹਮਣੇ ਆ, ਤੁਸੀਂ ਇਹ ਦੇਖੋ, ਪਹਿਲੀ ਵਾਰੀ ਹੋਏਗਾ ਹਿਸਟਰੀ ਦੇ ਵਿੱਚ ਇਹ ਕਿ ਜਿਹੜੇ ਪਟੇਲ ਕਾਲਜ ਦੇ ਜਿਹੜੇ ਮੁਲਾਜ਼ਮ ਆ, ਉਹਨੇ ਆਪਣੇ ਘਰ ਦਾ ਕੰਮ ਕਰਨ ਮਤਲਬ ਕਿ ਵਾਸਤੇ ਜਿਹੜੇ ਉੱਥੇ ਲਾਏ ਆ। ਕਦੇ ਹਿਸਟਰੀ 'ਚ ਨਹੀਂ ਹੋਏਗਾ ਕਿ ਉੱਥੋਂ ਦਾ ਕੋਈ ਚਪੜਾਸੀ, ਕੋਈ ਮੁਲਾਜ਼ਮ, ਕੋਈ ਕਲਰਕ ਕਿਸੇ ਪ੍ਰਧਾਨ ਦੇ ਘਰੇ ਜਾਂ ਕਿਸੇ ਐਮ ਐਲ ਏ ਦੇ ਘਰੇ ਆ। ਇਹ ਲੈਟਰ ਜਿਹੜੀ ਹੈਗੀ ਆ, ਇਹ ਪੱਚੀ ਇੱਕ ਦੋ ਹਜ਼ਾਰ ਚੌਵੀ ਦੀ ਆ ਤੇ ਇਹ ਤੋਂ ਪਹਿਲਾਂ ਵੀ ਜਿਹੜੇ ਹੈਗੇ ਆ, ਉਹ ਜਿਹੜੇ ਹੈ ਇੱਥੇ ਆਰਡਰ ਜਿਹੜੇ ਹੋਏ ਹੈਗੇ, ਇਹ ਪੱਚੀ 'ਚ ਵੀ ਇਹਨਾਂ ਨੇ ਇੱਥੇ ਲਏ ਹੈਗੇ ਆ, ਰੱਖੇ ਆ ਮੁਲਾਜ਼ਮ, ਤੇ ਦਸ ਸੱਤ ਚੌਵੀ ਨੂੰ ਵੀ ਇਹ ਜਿਹੜਾ ਕੋਈ ਬੰਦਾ ਹੈਗਾ ਹਰਪ੍ਰੀਤ ਸਿੰਘ ਹੈ, ਲਾਇਬ੍ਰੇਰੀ ਰੋਸਟਰ, ਉਹਦੀ ਕਾਪੀ ਮੈਂ ਤੁਹਾਨੂੰ ਦਿਆਂਗਾ ਕਿ ਇਸ ਨੂੰ ਆਪਣੇ ਦਫ਼ਤਰ ਦੇ ਵਿੱਚੋਂ ਆਪਣਾ ਸਾਰਾ ਕੰਮਕਾਰ ਦੇਖਣ ਦੇ ਵਾਸਤੇ ਉੱਥੇ ਲਾਇਆ ਗਿਆ। ਇਹ ਇੱਕ ਜਿਹੜਾ ਇੱਡੇ ਵੱਡੇ ਵਿੱਦਿਆ ਦੇ ਮੰਦਰ ਦੇ ਵਿੱਚ ਮੈਂ ਕਹਿੰਦਾ ਵੀ ਸਰਾਸਰ ਇੱਕ ਬੜੀ ਵੱਡੀ ਘਪਲੇਬਾਜ਼ੀ।
ਦੂਜੀ ਗੱਲ ਇਹ ਹੈ ਕਿ ਜਦੋਂ ਪਿੱਛੇ ਇੱਥੇ ਸਾਰੇ ਹੀ ਦੇਵਕੀ ਨੰਦਨ ਜੀ ਵੀ ਵਿੱਚੇ ਸੀਗੇ, ਗੁਰਿੰਦਰ ਸਿੰਘ ਦੂਆ ਵੀ ਵਿੱਚੇ ਸੀ, ਸਾਤਰੀ ਜੀ ਵੀ, ਸਾਰੇ ਜਿਹੜੇ ਅਸੀਂ ਵੀ ਮੈਂਬਰ ਸੀਗੇ, ਜਦੋਂ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਸਰਕਾਰ ਸੀ ਤਾਂ ਮੈਂ ਇਹ ਪੰਜਾਬ ਸਰਕਾਰ ਤੋਂ ਨੋਮੀਨਲ ਰੇਟ ਦੇ ਉੱਤੇ, ਜਿਹੜਾ ਕਲੈਕਟਰ ਰੇਟ ਆ ਉਹਦੇ ਤੇ ਮੈਂ ਦਸ ਵਿੱਘੇ ਥਾਂ ਇਹਨਾਂ ਨੂੰ ਦਵਾਈ ਸੀ ਲਾਇਨਸ ਕਲੱਬ ਦੇ ਸਾਹਮਣੇ, ਜਿਹੜੀ ਲਾਇਨਸ ਕਲੱਬ ਦੇ ਸਾਹਮਣੇ ਗੁਰੂ ਅਰਜਨ ਦੇਵ ਕਲੋਨੀ ਜਿਹੜੀ ਹੈਗੀ ਆ ਉਹ ਜੰਡਾਲੀ ਦੇ ਉੱਤੇ, ਉੱਥੇ ਦਸ ਹਜ਼ਾਰ ਗਜ਼ ਥਾਂ ਦਵਾਈ ਸੀ ਤਾਂ ਕਿ ਇਸ ਸੰਸਥਾ ਨੂੰ ਹੋਰ ਵੀ ਅੱਗੇ ਵਧਾਇਆ ਜਾਵੇ ਤੇ ਉਹ ਸੰਸਥਾ ਜਿਹੜੀ ਹੈਗੀ ਆ ਉੱਥੇ ਅਸੀਂ ਬੱਚਿਆਂ ਦਾ ਜਿਹੜਾ ਸੀਗਾ ਉਹ ਵਿੰਗ ਸੀ ਜਿਹੜਾ ਅਸੀਂ ਉਹ ਉੱਥੇ ਖੋਲ੍ਹਣਾ ਚਾਹ ਰਹੇ ਸੀ ਤਾਂ ਕਿ ਇਲਾਕੇ ਦੇ ਜਿਹੜੇ ਬੱਚੇ ਆ ਉਹ ਬਾਹਰ ਨਾ ਜਾਣ। ਕਾਰਨ ਇਹ ਹੈ ਵੀ ਸ਼ਹਿਰ ਦੀ ਜਿਹੜੀ ਪਾਪੂਲੇਸ਼ਨ ਆ ਉਹ ਜ਼ਿਆਦਾ ਹੋ ਗਈ ਅਤੇ ਪ੍ਰੈਸ਼ਰ ਜ਼ਿਆਦਾ ਆ ਗਿਆ ਸਾਡੇ, ਮਤਲਬ ਕਹਿਣ ਦਾ ਵੀ ਹੁਣ ਅਤੇ ਪ੍ਰੈਸ਼ਰ ਜ਼ਿਆਦਾ ਆ ਗਿਆ, ਬੱਚੇ ਜਿਹੜੇ ਹੈਗੇ ਆ ਉਹ ਅੱਛਾ ਇੱਕ ਸੋਚਿਆ ਸੀ ਕਿ ਬਹੁਤ ਵਧੀਆ ਇੱਕ ਸਕੂਲ ਦਾ ਨਿਰਮਾਣ ਆ ਉਹ ਜਿਹੜਾ ਕੀਤਾ ਜਾਏਗਾ। ਇਹਨਾਂ ਨੇ ਆਉਣ ਸਾਰ ਹੀ ਉਹ ਹੋਣ ਨਹੀਂ ਦਿੱਤਾ, ਰੋਕਤਾ। ਪਰ ਹੁਣ ਪਿਛਲੇ ਮੈਨੂੰ ਮਹੀਨੇ ਡੇਢ ਮਹੀਨੇ ਤੋਂ ਇਹ ਪਤਾ ਲੱਗਿਆ, ਮੈਨੂੰ ਕੋਈ ਬੰਦੇ ਮਿਲੇ ਪਾਤੜਾਂ ਅਤੇ ਮਾਨਸਾ ਦੇ, ਉਹ ਮੈਨੂੰ ਕਹਿਣ ਲੱਗੇ ਕਿ ਇਹ ਜਿਹੜੀ ਥਾਂ ਹੈ, ਇਹ ਥਾਂ ਅਸੀਂ ਤੁਹਾਡੀ ਉੱਥੋਂ ਦੇਖ ਕੇ ਆਏ ਹਾਂ ਅਤੇ ਜਿਹੜੇ ਅਜੇ ਮਿੱਤਲ ਅਜੇ ਮਿੱਤਲ ਨੇ ਸਾਨੂੰ ਕਿਹਾ ਕਿ ਮੈਂ ਤੁਹਾਨੂੰ ਇਹ ਥਾਂ ਇਹ ਦਿਲਾਵਾਂਗਾ। ਔਰ ਜਿਸ ਟਾਈਮ ਮੈਂ ਦਿਲਾਈ ਸੀ ਉਸ ਟਾਈਮ ਵੀ ਇਹਦਾ ਕੋਈ ਪੰਦਰਾਂ ਤੋਂ ਹਜ਼ਾਰ ਰੁਪਏ ਰੇਟ ਸੀ, ਪੰਦਰਾਂ ਤੋਂ ਜ਼ਿਆਦਾ ਹੀ ਸੀਗਾ ਰੇਟ, ਪਰ ਅੱਜ ਉੱਥੇ ਤੀਹ ਤੋਂ ਪੈਂਤੀ ਹਜ਼ਾਰ ਰੁਪਏ ਦਾ ਰੇਟ ਹੈ। ਇਹ ਇਹ ਸੋਚਦੇ ਆ ਕਿ ਜਿਹੜਾ ਕਲੈਕਟਰ ਰੇਟ ਆ ਅਸੀਂ ਉਹ ਅਸੀਂ ਵਾਪਸ ਕਰ ਦਈਏ ਅਤੇ ਜਿਹੜਾ ਉੱਪਰਲਾ ਜਿਹੜਾ ਵੀਹ ਪੱਚੀ ਹਜ਼ਾਰ ਰੁਪਏ ਗਜ਼ ਦਾ ਜਿਹੜਾ ਰੇਟ ਆ ਉਹਦੇ ਮੁਤਾਬਕ ਅਸੀਂ ਇਹ ਇਹਨੂੰ ਵੇਚ ਕੇ ਆਪਣੀਆਂ ਜੇਬਾਂ ਜਿਹੜੀਆਂ ਉਹ ਭਰ ਲਈਏ ਔਰ ਇਸ ਸੰਸਥਾ ਨੂੰ ਅਸੀਂ ਡੁਬੋ ਦਈਏ, ਇਹਦਾ ਨੁਕਸਾਨ ਉਹ ਕਰੀਏ। ਪਰ ਇਹ ਕਿੱਡਾ ਵੱਡਾ ਮਤਲਬ ਕਿ ਜਿਹੜਾ ਧੋਖਾ ਇਹ ਜਿਹੜਾ ਹੈ ਪੂਰੇ rajpura ਨਿਵਾਸੀਆਂ ਦੇ ਲਈ ਹੋਏਗਾ ਅਤੇ ਪੂਰੇ ਇਲਾਕੇ ਦੇ ਬੱਚਿਆਂ ਲਈ ਹੋਏਗਾ। ਸਾਡਾ ਜਿਹੜਾ ਸੁਨਹਿਰੀ ਭਵਿੱਖ ਆ ਉਹਨੂੰ ਧੁੰਦਲਾ ਕਰਨ ਦੇ ਵਿੱਚ ਇਹਨਾਂ ਨੇ ਕੋਈ ਕਸਰ ਨਹੀਂ, ਝੂਠ ਬੋਲਣ ਤੋਂ ਬਿਨਾਂ ਇਹਨਾਂ ਨੂੰ ਕੋਈ ਕੰਮ ਨਹੀਂ, ਡੱਕਾ ਇਹਨਾਂ ਨੇ ਤੋੜਿਆ ਨਹੀਂ। ਪਰ ਹੁਣ ਕੀ ਹੋਇਆ ਕਿ ਜਦੋਂ ਉਹ ਪਹਿਲੀ ਜਿਹੜੀ ਸੰਸਥਾ ਹੁਣ ਜਿਹੜੀ ਮੈਨੇਜਮੈਂਟ ਦੀ ਜਿਹੜੀ ਟੈਨਿਓਰ ਆ ਉਹ ਪੂਰੀ ਹੋਈ ਆ, ਉਹਨਾਂ ਨੇ ਵੀ ਵਧੀਆ ਕੰਮ ਕੀਤਾ। ਮੈਂ ਤਾਂ ਤੇ ਉਹ ਰਮਨ ਜੈਨ ਨੇ, ਚਾਹੇ ਡਾਕਟਰ ਸਰਬਜੀਤ ਸਿੰਘ ਨੇ ਜਾਂ ਜਿੰਨੇ ਵੀ, ਚਾਹੇ ਕੋਈ ਸੈਕਟਰੀ ਸੀ, ਚਾਹੇ ਕੋਈ ਜਨਰਲ ਸੈਕਟਰੀ ਸੀ, ਉਹਨਾਂ ਦੇ ਵਿੱਚ ਉਹਨਾਂ ਨੇ ਬੜਾ ਅੱਛਾ ਕੰਮ ਕੀਤਾ, ਮੈਂ ਐਪਰੀਸ਼ੀਏਟ ਕਰਦਾ ਉਹਨਾਂ ਦੇ ਕੰਮ। ਪਰ ਹੁਣ ਇਹਨਾਂ ਨੇ, ਠੀਕ ਹੈ ਚੋਣਾਂ ਪਹਿਲਾਂ ਵੀ ਹੁੰਦੀਆਂ ਰਹੀਆਂ, ਤੁਸੀਂ ਮੈਨੂੰ ਇੱਕ ਦੱਸੋ ਵੀ ਤੁਸੀਂ ਵੀ ਇੱਥੇ ਸੀ, ਕਦੇ ਇਸ ਚੋਣ ਦੇ ਵਿੱਚ ਕਦੇ ਉਰੇ ਪੁਲਿਸ ਲੱਗੀ? ਵੋਟਰ ਜਿੰਨੇ ਜਿਹੜੇ ਉਰੇ ਸੰਬੰਧਿਤ ਜਿਹੜੇ ਵੋਟਰ ਸੀਗੇ ਉਹ ਆਪ ਜਾ ਕੇ ਵੋਟ ਪਾ ਕੇ ਆਉਂਦੇ ਸੀਗੇ, ਚੁੱਪਾ ਕਰਕੇ ਸ਼ਾਮ ਨੂੰ ਕਾਊਂਟਿੰਗ ਹੁੰਦੀ ਸੀ ਅਤੇ ਆ ਜਾਂਦੇ ਸੀ।
ਹੁਣ ਇੱਥੇ ਜਿਹੜਾ ਹੈ, ਜਦੋਂ ਇੱਥੇ ਨੋਮੀਨੇਸ਼ਨ ਜਦੋਂ ਕਰਨ ਦੀ ਜਿਹੜੀ ਡੇਟ ਸੀਗੀ, ਉਹ ਪੱਚੀ ਤਰੀਕ ਸੀਗੀ, ਪੱਚੀ ਤਰੀਕ ਨੂੰ ਸ਼ਾਮ ਦੇ ਪੰਜ ਵਜੇ ਤੱਕ ਜਿਹੜੇ ਕਾਗਜ਼ ਦਾਖਲ ਕਰਨੇ ਸੀ, ਕਾਫੀ ਬੰਦਿਆਂ ਨੇ ਜਿਹੜੇ ਜਿਹੜੇ ਸੀ ਜਨਰਲ ਸੈਕਟਰੀ ਪ੍ਰਧਾਨ ਦੇ ਜਿਹੜੇ ਕੀਤੇ ਆ ਦਾਖਲ, ਤਾਂ ਇੱਥੇ ਪ੍ਰੈਸ਼ਰਾਈਜ਼ ਕਰਕੇ ਇੱਕ ਜਿਹੜਾ ਜਨਰਲ ਸੈਕਟਰੀ ਲਈ ਇੱਥੇ ਭਰੇ ਸੀਗੇ, ਉਹਦੇ ਕਾਗਜ਼ ਜਿਹੜੇ ਸੀਗੇ ਇਹਨਾਂ ਨੇ ਵਾਪਸ ਕਰਾਏ, ਪੁਲਿਸ ਨੇ ਘਰੇ ਭੇਜ ਦਿੱਤੇ। ਕੱਲ੍ਹ ਸਾਡੇ ਜਿਹੜੇ ਅਸੀਂ ਜਿਹੜੇ ਸੈਕਟਰੀ ਦੇ ਇੱਥੇ ਵਿਜੇ ਆਰੀਆ ਜੀ, ਉਹਨਾਂ ਨੇ ਸੈਕਟਰੀ ਦੇ ਕਾਗਜ਼ ਜਿਹੜੇ ਹੈਗੇ ਆ ਨੋਮੀਨੇਸ਼ਨ, ਉਹ ਸਭ ਤੋਂ ਰਿਸਪੈਕਟਡ ਧਾਰਮਿਕ ਪਰਿਵਾਰ ਹੈ ਸਾਡੇ ਇੱਥੇ ਦਾ, ਚੰਦਰ ਕਿਸ਼ੋਰ ਆਰੀਆ ਜੀ ਹੁੰਦੇ ਸੀਗੇ ਇੱਥੇ, ਉਹਨਾਂ ਦੀ ਵੀ ਬੜੀ ਦੇਣ ਸੀ ਸੰਸਥਾ ਨੂੰ ਖੜ੍ਹਾ ਕਰਕੇ। ਉਹਨਾਂ ਦਾ ਬੇਟਾ ਹੁਣ ਮੈਂਬਰ ਆ, ਉਹਨਾਂ ਦੇ ਜਾਣ ਤੋਂ ਬਾਅਦ ਮੈਂਬਰ ਬਣਿਆ। ਉਹ ਹੁਣ ਹੀ is ਕੰਟੈਸਟਿੰਗ ਫਾਰ ਦਾ ਮਤਲਬ ਕਿ ਸੈਕਟਰੀਸ਼ਿਪ ਇੱਥੇ ਜਿਹੜੀ ਮੈਨੇਜਮੈਂਟ ਦੇ ਵਿੱਚ। ਇਹਨਾਂ ਨੇ ਕੱਲ੍ਹ ਪਹਿਲਾਂ ਤਾਂ ਉਹਨਾਂ ਦੇ ਜਿੱਥੇ ਕਾਰੋਬਾਰ ਆ ਉੱਥੇ ਤੇ ਘਰੇ ਜਿਹੜਾ ਪਹਿਲਾਂ ਤਾਂ ਬਿਜਲੀ ਮੁਲਾਜ਼ਮ ਭੇਜਤੇ ਉਹਦੇ ਤੇ, ਔਰ ਜਿਹੜਾ ਬੰਦਾ ਵਿਰੁੱਧ ਚੋਣ ਲੜ ਰਿਹਾ ਹੈਗਾ ਉਹ ਆਪ ਨਾਲ ਜਾ ਰਿਹਾ, ਦੱਸੋ ਤੁਸੀਂ। ਫਿਰ ਸ਼ਾਮ ਨੂੰ ਕੋਈ ਸੱਤ ਅੱਠ ਵਜੇ ਉਹਨਾਂ ਦੇ ਘਰੇ ਪੁਲਿਸ ਭੇਜਤੀ ਵੀ ਜਿਵੇਂ ਕਿਤੇ ਬੜੇ ਵੱਡੇ ਡਕੈਤ ਹੁੰਦੇ ਆ, ਇਹ ਕੋਈ ਗੈਂਗਸਟਰ ਹੁੰਦੇ ਆ ਜਾਂ ਲੁਟੇਰੇ ਹੁੰਦੇ ਆ। ਤੁਸੀਂ ਜਦੋਂ ਉਹਨਾਂ ਦੇ ਘਰੇ ਵੜੋਗੇ, ਤੁਸੀਂ ਦੇਖੋਗੇ ਸਭ ਤੋਂ ਪਹਿਲਾਂ ਜਿਹੜਾ ਉੱਥੇ ਹਵਨ ਜਿਹੜਾ ਹਵਨ ਕੁੰਡ ਜਿਹੜਾ ਹੈ ਉਹ ਬਣਿਆ ਹੋਇਆ, ਔਰ ਸਵੇਰ ਨੂੰ ਉਹ ਹਰ ਮਾਰਨਿੰਗ ਉਹ ਉਦੋਂ ਤੱਕ ਉਹ ਚਾਹ ਦਾ ਤੁਪਕਾ ਵੀ ਆਪਣੇ ਮੂੰਹ ਦੇ ਵਿੱਚ ਨਹੀਂ ਪਾਉਂਦੇ ਜਦੋਂ ਤੱਕ ਉਹ ਹਵਨ ਨਹੀਂ ਕਰ ਦਿੰਦੇ ਤੇ ਨਹਾ ਧੋ ਕੇ। ਬਹੁਤ ਰਿਲੀਜੀਅਸ ਪਰਸਨੈਲਿਟੀ ਉਹ ਨੇ। ਅਸੀਂ ਸੋਚਦੇ ਕਿ ਐਸੇ ਲੋਕ ਆ ਕੇ ਇਸ ਸੰਸਥਾ ਨੂੰ ਬਚਾਉਣ, ਨਹੀਂ ਤਾਂ ਇਹ ਲੋਕ ਵੇਚ ਦੇਣਗੇ ਇਹ ਸਾਰੀ ਸੰਸਥਾ ਨੂੰ। ਸੋ ਮੈਂ ਬੇਨਤੀ ਕੀਤੀ ਆ, ਅੱਜ ਸਾਡੇ ਇੱਥੇ ਜਿਹੜੇ ਹੈਗੇ ਆ ਉਮੀਦਵਾਰ ਜਿਹੜੇ ਇੱਥੇ ਚੋਣ ਲੜ ਰਹੇ ਆ, ਬੜੇ ਸਾਫ਼ ਸੁਥਰੇ ਅਕਸ ਵਾਲੇ ਹੈਗੇ ਆ ਔਰ ਪੜ੍ਹੇ ਲਿਖੇ ਬੰਦੇ ਹੈਗੇ ਆ। ਨੰਦੀ ਜੀ ਪਹਿਲਾਂ ਦੋ ਟਾਈਮ ਪ੍ਰਧਾਨ ਰਹੇ ਹੈਗੇ ਆ, ਕਿੰਨਾ ਮਤਲਬ ਕਿ ਅੱਗੇ ਲੈ ਕੇ ਗਏ ਆ, ਤੇ ਫਾਈਨਾਂਸ ਸੈਕਟਰੀ ਲਈ ਇੱਥੇ ਅਰੁਣ ਓਬਰਾਏ ਨੇ, ਉਹ ਲੜ ਰਹੇ ਹੈਗੇ ਆ। ਹੁਣ ਇਹਨਾਂ ਨੂੰ ਖਦਸ਼ਾ ਇਹ ਡਰ ਹੋ ਗਿਆ ਕਿ ਇਹਨਾਂ ਨੇ ਸਾਨੂੰ ਹੇਰਾਫੇਰੀ ਨਹੀਂ ਕਰਨ ਦੇਣੀ, ਇਹਨਾਂ ਨੇ ਸਾਨੂੰ ਹੇਰਾਫੇਰੀ ਨਹੀਂ ਕਰਨ ਦੇਣੀ, ਤਾਂ ਕਰਕੇ ਜਿਹੜਾ ਹੈ ਪ੍ਰੈਸ਼ਰ ਉਹ ਜਿਹੜਾ ਹੈਗਾ ਉਹ ਬਿਲਡ ਕਰਨ ਲੱਗੇ ਹੈਗੇ ਆ। ਉਹਨਾਂ ਦੇ ਘਰੇ ਪੁਲਿਸ, ਦੇਖੋ ਜਿਹੜਾ ਇੱਥੇ ਕੋਈ ਰਿੰਕੂ ਨਾਮ ਦਾ ਕੋਈ ਬੰਦਾ ਜਿਹੜਾ ਖੜਿਆ ਹੈਗਾ, ਜਿਹੜਾ ਉਹ ਪਹਿਲਾਂ ਆੜ੍ਹਤੀਆਂ ਦੀ ਚੋਣ ਦੇ ਵਿੱਚ ਹਾਰਿਆ, ਉਹ ਆਪ ਜਾ ਰਿਹਾ, ਦੱਸੋ ਉਹਨਾਂ ਦੇ ਘਰੇ ਤੁਸੀਂ। ਬੜੀ ਬੜੀ ਬੇਸ਼ਰਮੀ ਦੀ ਗੱਲ ਆ ਵੀ ਇਹ ਮੈਂ ਤੁਹਾਨੂੰ ਦੱਸਾਂ, ਇਹ ਇੱਦਾਂ ਦਾ ਵੀ ਐਟੀਟਿਊਡ ਹੈ ਕਿ ਤੁਸੀਂ ਡੈਮੋਕ੍ਰੈਟਿਕ ਵੇ ਦੇ ਨਾਲ ਚੋਣ ਲੜੋ ਤੁਸੀਂ ਜੇ ਲੜਨੀ ਆ। ਹੈਂ, ਮੈਂ ਇੱਕ ਇਹਨਾਂ ਨੂੰ ਇਹ ਗੱਲ ਜ਼ਰੂਰ ਕਹਾਂਗਾ ਕਿ जिनके अपने घर शीशे के होते हैं वो दूसरों के घरों पे पत्थर नहीं फेंकते। ਤੁਹਾਡਾ ਤਾਂ ਰਗ ਰਗ ਭਰਿਆ ਹੋਇਆ ਔਰ ਤੁਹਾਨੂੰ ਪਤਾ ਵੀ ਹੈ। ਮੈਂ ਇਸ ਸ਼ਹਿਰ ਦੀ ਏਡੀ ਵੱਡੀ ਸੇਵਾ ਕੀਤੀ ਹੈ ਔਰ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕੇ 'ਤੇ ਇੱਕ ਹੀ ਹਲਕਾ ਸੀ rajpura, ਜਿਹਨੂੰ ਤਿੰਨ ਨੈਸ਼ਨਲ ਅਵਾਰਡ ਮਿਲੇ ਆ ਔਰ ਇਹਨਾਂ ਨੇ ਕੱਖ ਨਹੀਂ ਕੀਤਾ। ਇਹ ਉਹੀ ਸ਼ਹਿਰ ਆ ਜਿਸ ਸ਼ਹਿਰ ਨੂੰ ਸਭ ਤੋਂ ਸੋਹਣਾ ਤੇ ਸਾਫ਼ ਸ਼ਹਿਰ ਡਿਕਲੇਅਰ ਕਰਕੇ ਭਾਰਤ ਸਰਕਾਰ ਦੇ ਰਾਸ਼ਟਰਪਤੀ ਸਾਹਿਬ ਨੇ, ਇਸ ਦੇਸ਼ ਦੇ ਰਾਸ਼ਟਰਪਤੀ ਸਾਹਿਬ ਨੇ ਸਾਨੂੰ ਸਭ ਤੋਂ ਸੋਹਣਾ ਤੇ ਸਾਫ਼ ਸ਼ਹਿਰ ਡਿਕਲੇਅਰ ਕਰਕੇ ਰਾਸ਼ਟਰਪਤੀ ਅਵਾਰਡ ਦਿੱਤਾ। ਇਹ ਪ੍ਰਧਾਨ ਸਾਹਿਬ ਬੈਠੇ ਮੇਰੇ, ਇਹ ਲੈ ਕੇ ਆਏ ਨੇ। ਔਰ ਮੈਨੂੰ ਦੁੱਖ ਹੈ ਇਸ ਗੱਲ ਦਾ ਕਿ ਇਸ ਸ਼ਹਿਰ ਨੂੰ ਹੁਣ ਦੋ ਮਹੀਨੇ ਪਹਿਲਾਂ ਗੰਦਾ ਸ਼ਹਿਰ ਹੋਣ ਦਾ ਤਿੰਨ ਲੱਖ ਰੁਪਏ ਜੁਰਮਾਨਾ ਜਿਹੜਾ ਕੀਤਾ ਗਿਆ ਹੈਗਾ। ਪਰ ਮੈਂ ਉਹਨਾਂ ਨੂੰ ਕਹਾਂਗਾ ਕਿ ਇਹ ਸਮਾਂ ਆਉਂਦਾ ਜਾਂਦਾ ਰਹਿੰਦਾ। ਤੁਸੀਂ ਇਹ ਜਿਹੜਾ ਅਜੇ ਮਿੱਤਲ ਆ, ਧਮਕੀਆਂ ਦਿੰਦਾ, ਕਿਸੇ ਨੂੰ ਕਹਿੰਦਾ ਕਿ ਮੈਂ ਹਰਦਿਆਲ ਸਿੰਘ ਸਭ ਤੋਂ ਵੱਡਾ ਦੁਸ਼ਮਣ ਆ, ਮੇਰਾ ਚੈਲੰਜ ਆ ਅਜੇ ਮਿੱਤਲ ਨੂੰ, ਤੂੰ ਜਿਹੜਾ ਪੁਲਿਸ ਤੰਤਰ ਜਿਹੜਾ ਇਹ ਚਾਲੂ ਕੀਤਾ ਹੈ ਨਾ ਸ਼ਹਿਰ ਦੇ ਅੰਦਰ ਲੋਕਾਂ ਨੂੰ ਡਰਾਉਣ ਲਈ, ਧਮਕਾਉਣ ਲਈ ਹੋਰ ਆ, ਇੱਕ ਦਿਨ ਐਸਾ ਆਏਗਾ ਕਿ ਇਹੀ ਪੁਲਿਸ ਵਾਲੇ ਤੈਨੂੰ ਪਕੜ ਕੇ ਲੈ ਕੇ ਆਉਣਗੇ। ਕਿਉਂਕਿ ਮੈਂ ਤਾਂ ਬਹੁਤ ਛੋਟਾ ਜਿਹਾ ਸੀ, ਸਟੂਡੈਂਟ ਪੋਲੀਟਿਕਸ ਤੋਂ ਨਿਕਲ ਕੇ ਆਇਆ, ਬੜੇ ਉਤਰਾਅ ਚੜ੍ਹਾਅ ਦੇਖਿਆ, ਟੈਰਰਿਜ਼ਮ ਦਾ ਟਾਈਮ ਅਸੀਂ ਦੇਖਿਆ, ਐਡੇ ਐਡੇ ਟਰੰਕ ਸੀ ਜਿਹੜੇ ਸਾਡੇ ਘਰੇ ਧਮਕੀਆਂ ਦੇ ਪੱਤਰ ਆਏ, ਮੇਰੇ ਘਰ ਦੇ ਉੱਤੇ ਫਾਇਰਿੰਗ ਹੋਈ ਉਹਨਾਂ ਸਮੇਂ ਦੇ, ਅਸੀਂ ਤਾਂ ਉਦੋਂ ਨਹੀਂ ਡੋਲੇ। ਮੇਰੇ ਬੱਚੇ ਕਿਤੇ ਸੀ, ਮੈਂ ਕਿਤੇ ਸੀ, ਮੇਰੀ ਵਾਈਫ ਕਿਤੇ ਸੀ। ਇਹ ਬੰਦਾ ਜਿਹੜਾ ਜਿਹਦਾ ਕਣ ਕਣ ਜਿਹੜਾ ਹੈਗਾ ਕਰਪਸ਼ਨ 'ਚ ਭਰਿਆ ਹੋਇਆ, ਤੂੰ ਰਾਜਪੁਰੇ ਦੇ ਲੋਕ ਕਿਹੜਾ ਬੱਚਾ ਜਿਹੜਾ ਕਹਿੰਦਾ ਕਿ ਅਸੀਂ ਪੈਸੇ ਨਹੀਂ ਮਤਲਬ ਕਿ ਜਿਹੜਾ ਇਹ ਲੈਂਦਾ ਹੈਗਾ, ਤੂੰ ਬੱਚਿਆਂ ਦੇ ਚਲਾਨ ਛਡਾਉਣ ਪਿੱਛੇ ਬੋਤਲਾਂ ਲੈ ਜਾਂਦਾ, ਤੂੰ ਦੱਸੋ ਤੈਨੂੰ ਹੈਂ ਤੁਸੀਂ ਬੋਲਣ ਲੋਕਾਂ ਨੂੰ ਧਮਕੀਆਂ ਦੋਗੇ? ਤੈਨੂੰ ਖੁੱਲ੍ਹੇ ਮਤਲਬ ਕਿ ਚੈਲੰਜ ਆ ਮੇਰਾ ਕਿ ਜਿਸ ਚੌਰਾਹੇ ਤੇ ਤੈਨੇ ਆਉਣਾ, ਤੂੰ ਆ ਮੇਰੇ ਨਾਲ ਟਾਈਮ ਬੰਨ੍ਹ ਲਾ ਤੇ ਮੈਂ ਤੈਨੂੰ ਦੱਸਾਂਗਾ ਕਿ ਮਤਲਬ ਕਿ ਕਿਸ ਪਾਰਟੀ ਦੇ ਹੈ। ਤੂੰ ਦੁਸ਼ਮਣੀ ਕੱਢਣੀ ਚਾਹਨਾ ਆ ਜਾ, ਤੂੰ ਲੋਕਾਂ ਨਾਲ ਦੁਸ਼ਮਣੀ ਨਾ ਕੱਢ, ਤੂੰ ਮੇਰੇ ਨਾਲ ਕੱਢ, ਕਿਉਂਕਿ ਮੈਂ ਰੋਕਦਾ ਇਹਨਾਂ ਨੂੰ, ਹਰ ਕਦਮ ਦੇ ਉੱਤੇ ਰੋਕਦਾ ਕਿ ਮੈਂ ਕਰਪਸ਼ਨ ਨਹੀਂ ਹੋਣ ਦੇਣੀ ਸ਼ਹਿਰ ਦੇ ਅੰਦਰ, ਲੋਕਾਂ ਨੂੰ ਲੁੱਟਣ ਨਹੀਂ ਦੇਣਾ। ਸੋ ਇਸ ਕਰਕੇ ਤੁਸੀਂ ਸਾਰੇ ਬਹੁਤ ਮਤਲਬ ਕਿ ਤੁਹਾਡਾ ਵਧੀਆ ਰੋਲ ਰਿਹਾ ਇਸ ਸੰਸਥਾ 'ਚ। ਮੇਰਾ ਖਿਆਲ ਆ ਤੁਹਾਡੇ ਚੋਂ ਕੋਈ ਐਸਾ ਬੰਦਾ ਨਹੀਂ ਹੋਣਾ ਜਿਹੜਾ ਨਾ ਪੜ੍ਹ ਕੇ ਆਇਆ ਇਸ ਕਾਲਜ ਦੇ ਵਿੱਚ, ਇੰਸਟੀਚਿਊਟ ਦੇ ਵਿੱਚ। ਜੇ ਤੁਸੀਂ ਨਹੀਂ ਪੜ੍ਹੇ, ਤੁਹਾਡੇ ਬੱਚੇ ਜ਼ਰੂਰ ਇੱਥੇ ਪੜ੍ਹਦੇ ਹੋਣਗੇ, ਭੈਣ ਭਰਾ ਪੜ੍ਹਦੇ ਹੋਣਗੇ। ਤੁਸੀਂ ਜੇ ਆਪਾਂ ਸਾਰੇ ਰਲ ਕੇ ਇਸ ਸੰਸਥਾ ਨੂੰ ਨਾ ਬਚਾਇਆ, ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਵੀ ਗੁਨਾਹਗਾਰ ਕਹਿਣਗੀਆਂ ਵੀ ਤੁਸੀਂ ਭਾਈ ਐਡੇ ਇਸ ਸੰਸਥਾ ਨੂੰ ਕਿਉਂ ਉਦੋਂ ਵਿਕਣ ਕੀਤਾ। ਸੋ ਮੈਂ ਉਹ ਸਾਰੇ ਮੈਂਬਰ ਸਾਹਿਬਾਨ ਇੱਕ ਸੌ ਪੱਚੀ ਦੇ ਇੱਕ ਸੌ ਪੱਚੀ ਜਿਹੜੇ ਖੜ੍ਹੇ ਦੋ ਤਿੰਨਾਂ ਨੂੰ ਛੱਡ ਕੇ ਉਹਨਾਂ ਦੇ, ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤੁਸੀਂ ਆਪਣੀ ਕੌਂਸ਼ੀਅਸ ਤੇ ਅੰਦਰਲੀ ਆਵਾਜ਼ ਦੇ ਨਾਲ ਤੁਸੀਂ ਇਹ ਦੇਖਿਓ ਕਿ ਕੌਣ ਵਧੀਆ ਜਿਹੜਾ ਕੈਂਡੀਡੇਟ ਹੈ, ਉਸ ਨੂੰ ਪਾਇਓ। ਜੇ ਤੁਸੀਂ ਜੇ ਉਹ ਲੋਕ ਜਿਹੜੇ ਅਨਪੜ੍ਹ ਲੋਕ ਆ, ਮੈਂ ਤੁਹਾਨੂੰ ਦੱਸਾਂ, ਤੁਸੀਂ ਉਹਨਾਂ ਨੂੰ ਜੇ ਇਸ ਸੰਸਥਾ ਦੇ ਉੱਤੇ ਬਿਠਾਤਾ ਤਾਂ ਸਾਡੀਆਂ ਉੱਥੇ ਧੀਆਂ ਭੈਣਾਂ ਵੀ ਪੜ੍ਹਦੀਆਂ ਨੇ। ਤਾਂ ਸਾਡੀਆਂ ਬੱਚੀਆਂ ਵੀ ਪੜ੍ਹਦੀਆਂ, ਤਾਂ ਫਿਰ ਤੁਸੀਂ ਦੇਖੋ ਵੀ ਕਿੰਨਾ ਮਤਲਬ ਕਹਿਣ ਦਾ ਮਾੜਾ ਮੈਸੇਜ ਹੈ ਜਿਹੜਾ ਉਹ ਜਾਏ। ਤੇ ਮੈਂ ਤਾਂ ਕਰਕੇ ਜਿਹੜਾ ਅੱਜ ਸੱਦਿਆ ਸੀ, ਕਿਉਂਕਿ ਮੈਨੂੰ ਬਾਰ-ਬਾਰ ਜਿਹੜਾ ਪਤਾ ਲੱਗਿਆ, ਰਾਤ ਮੈਂ ਅੱਠ ਸਾਢੇ ਅੱਠ ਵਜੇ ਮੈਂ ਉਹਨਾਂ ਦੇ ਵਿਜੇ ਆਰੀਆ ਉਹਨਾਂ ਦੇ ਘਰ ਗਿਆ, ਕੋਈ ਜਵਾਬ ਨਹੀਂ ਸੀ ਪੁਲਿਸ ਵਾਲਿਆਂ ਦਾ। ਤੇ ਜਿਹੜੇ ਪੁਲਿਸ ਦੇ ਇੱਥੇ ਆਫਿਸਰ ਹਨ, ਮੈਂ ਕਿਸੇ ਨੂੰ ਧਮਕੀਆਂ ਧਮਕੀਆਂ ਦੇਣ 'ਚ ਨਹੀਂ ਬਲਾ ਬਲੀਵ ਕਰਦਾ, ਮੈਂ ਕਾਰਵਾਈ ਪਾਉਣ 'ਚ ਵਿਸ਼ਵਾਸ ਕਰਦਾ। ਤਾਂ when the time will come, I will till tell you ਕਿ ਆਪਾਂ ਕਿਵੇਂ ਮਤਲਬ ਕਹਿਣ ਦਾ ਵੀ ਜਿਹੜਾ ਸਰਕਾਰ ਪ੍ਰਸ਼ਾਸਨ ਆ ਜਿਹੜਾ ਚਲਾ, ਠੀਕ ਹੈ ਨੀ? ਤੇ ਉਹ ਸਮਾਂ ਆਉਣ ਤੇ ਮਤਲਬ ਕਿ ਦੱਸਾਂਗਾ ਮੈਂ। ਤੇ ਤੁਸੀਂ ਇਹਨਾਂ ਦੇ ਹੱਥਾਂ 'ਚ ਨਾ ਖੇਡੋ, ਇਹਨਾਂ ਨੇ ਬਿਲਕੁਲ ਤੁਹਾਡਾ ਸਾਥ ਨਹੀਂ ਦੇਣਾ। ਪਹਿਲਾਂ ਵੀ ਉਰੇ ਕੁਛ ਅਧਿਕਾਰੀ ਜਿਹੜੇ ਇਹਨਾਂ ਦੇ ਹੱਥ ਠੋਕੇ ਬਣੇ ਹੋਏ ਸੀਗੇ, ਅੱਜ ਦੇਖੋ ਉਹ ਵੀ ਛੇ ਛੇ ਮਹੀਨੇ ਜੇਲ੍ਹਾਂ ਕੱਟ ਕੇ ਗਏ ਸੀਗੇ। ਉਹਨਾਂ ਨੇ ਆਪਣੇ ਨੁਕਸਾਨ ਕਰਾਇਆ, ਅੱਜ ਰੋਂਦੇ ਨਹੀਂ ਚੱਲੇ ਜਾਂਦੇ। ਮੇਰੇ ਕੋਲ ਸਿਫਾਰਸ਼ਾਂ ਲੈ ਲੈ ਕੇ ਆਪਣੇ ਰਿਸ਼ਤੇਦਾਰਾਂ ਨੂੰ ਭੇਜਦੇ ਆ ਕਿ ਸਾਡੀ ਜਾਨ ਛਡਾਓ ਜੀ, ਸਾਡੀ ਜਾਨ ਛਡਾਓ ਹੈਂ। ਤਾਂ ਇਹਨਾਂ ਨੂੰ ਵੀ ਮੈਂ ਕਹਿਣਾ ਕਿ ਕਿਸੇ ਮਹਿਕਮੇ 'ਚ ਹੋਵੇ, ਚਾਹੇ ਕੋਈ ਮਿਊਨਿਸਪਲ ਕਮੇਟੀ ਚਾਹੇ ਕਿਸੇ ਮਹਿਕਮੇ 'ਚ, ਕਿਸੇ 'ਚ ਵੀ ਹੈਗਾ ਵਾ, ਤੇ ਤੁਸੀਂ ਗਲਤੀਆਂ ਨਾ ਕਰੋ, ਨਾ ਕਰੋ। ਇਹਨਾਂ ਨੇ ਬਚਾਉਣਾ ਨਹੀਂ ਹੈ ਨਾ ਤੁਹਾਨੂੰ, ਇਹਨਾਂ ਨੇ ਆਪ ਨੱਠ ਜਾਣਾ ਔਰ ਬਾਅਦ ਦੇ ਵਿੱਚ ਤੁਸੀਂ ਤੁਹਾਨੂੰ ਭੁਗਤਾਨ ਉਹ ਜਿਹੜਾ ਕਰਨਾ ਪੈਣਾ ਹੈਗਾ। ਸੋ ਇਹਨਾਂ ਗੱਲਾਂ ਕਰਕੇ ਮੈਂ ਤੁਹਾਨੂੰ ਜਿਹੜਾ ਇੱਥੇ ਸੱਦਿਆ ਸੀਗਾ। ਤੇ ਮੈਂ ਬਾਕੀ ਦੁਬਾਰਾ ਫਿਰ ਮੈਂਬਰ ਸਾਹਿਬਾਨ ਨੂੰ ਮੇਰੀ ਸਾਰੀ ਜਿੰਨੇ ਵੀ ਜਿੱਥੇ ਵੀ ਹੈਗੇ ਆ ਕਿ ਤੁਸੀਂ ਆਪਣੀ ਅੰਤਰ ਆਤਮਾ ਦੀ ਆਵਾਜ਼ ਦੇ ਨਾਲ ਜਿਹੜੀ ਵੋਟ ਆ ਉਹ ਪਾਣੀ ਹੈ। ਕੋਈ ਨਾ ਤਾਂ ਕਿਸੇ ਧਮਕੀ ਦੇ ਮੂਹਰੇ ਡਰਨਾ, ਤਾਂ ਨਾ ਤੁਸੀਂ ਮਤਲਬ ਕਹਿਣ ਦਾ ਵੀ ਕਿਸੇ ਦੇ ਲਾਲਚ ਆਉਣਾ। ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਜੇ ਤੁਸੀਂ ਇਹ ਦੇਖਿਓ ਕਿ ਅਸੀਂ ਇਸ ਸੰਸਥਾ ਨੂੰ ਕਿਵੇਂ ਬਚਾ ਸਕਦੇ, ਅਰੇ ਬਚਾਉਣਾ ਜ਼ਰੂਰੀ।
ਜਿਹੜਾ ਕਮਲ ਟੰਡਨ ਜੀ ਤੇ ਜੋ ਪਤਾ ਲੱਗਾ, ਉਹਨਾਂ ਨੇ ਆਪਣੀ ਕਾਲਜ ਦੇ ਮੈਂਬਰਸ਼ਿਪ ਤੋਂ ਵੀ ਅਸਤੀਫਾ ਦੇ ਦਿੱਤਾ ਔਰ ਨਾਲ ਤੋਂ ਵੀ ਜਿਹੜਾ ਬਾਹਰ ਹੋ। ਇਹ ਕੀ ਲੱਗਦਾ, ਕੀ ਕਾਰਨ ਹੈ ਉਹਦਾ, ਕੀ ਦਬਾਅ?
ਇਹ ਇਹ ਅਜੇ ਮਿੱਤਲ ਨੂੰ ਪੁੱਛੋ ਤੇ ਕਮਲ ਟੰਡਨ, ਇਹ ਉਹਨਾਂ ਨੂੰ ਪੁੱਛੋ ਕਿ ਉਹਨੇ ਕਿਉਂ ਅਸਤੀਫਾ ਦਿੱਤਾ, ਕਿਉਂ ਮਤਲਬ ਕਹਿਣ ਦਾ ਵੀ ਉਹ ਤੋਂ ਅਸਤੀਫਾ ਜਿਹੜਾ ਹੈ ਕਿਹਾ। ਤੇ ਉਹਨਾਂ ਉਹਨਾਂ ਨੇ ਉਹਨੂੰ ਬਣਾਇਆ ਸੀ ਤਾਂ ਸੈਕਟਰੀ, ਇਹ ਉਹੀ ਆਨਸਰ ਦੇ ਸਕਦਾ।
ਇਹ ਪਤਾ ਲੱਗਿਆ ਕੋਈ ਵੀਡੀਓ ਵਗੈਰਾ ਕੋਈ ਕਿਸੇ ਦੀ ਕੋਈ ਜਾਰੀ ਹੋਈ ਹੈ ਜੈਨੀਫਰ ਲਾਲ?
ਵੀਡੀਓ ਤਾਂ ਅਗਲੇ ਸਾਲ ਦੇ ਅਕਤੂਬਰ ਨਵੰਬਰ ਤੋਂ ਬਾਅਦ ਉਰੇ ਬਹੁਤ ਵੀਡੀਓ ਜਾਰੀ ਹੋਣਗੀਆਂ। ਦੇਖੋ, ਜਿਹੜੇ ਬੰਦੇ ਅੱਜ ਇੱਦਾਂ ਦਾ ਕੰਮ ਕਰਾ ਰਹੇ, ਉਹਨਾਂ ਦੀਆਂ ਬਹੁਤ ਵੀਡੀਓ ਜਾਰੀ। ਤੁਸੀਂ ਸਾਰੇ ਸਿਆਣੇ ਆ, ਇਹਨਾਂ ਦੀਆਂ ਕਰਤੂਤਾਂ ਦਾ ਸਾਰਿਆਂ ਨੂੰ ਪਤਾ।
ਆਪਣੇ ਦੋ ਤੋਂ ਇਲਾਵਾ ਹੋਰ ਜਿਹੜੇ ਅਹ, ਹੈਗੇ, ਉਹਨਾਂ ਨੂੰ ਵੀ ਕੋਈ ਆਇਆ ਪ੍ਰੈਸ਼ਰ, ਕੋਈ ਫੋਨ ਆਇਆ ਹੋਵੇ ਜਾਂ ਕੋਈ ਗੱਲ ਹੋਵੇ?
ਅੱਜ ਅੱਜ ਵੀ ਆਇਆ ਸਾਡੇ ਇੱਕ ਜਿਹੜੇ ਕਿਸੇ ਉਮੀਦਵਾਰ ਨੂੰ ਵੀ ਤੁਸੀਂ ਪਿੱਛੇ ਹਟ ਜਾਓ, ਨਹੀਂ ਦੇਖਾਂਗੇ। ਗਲਤ ਫੋਨ ਫੋਨ ਮਾਰ ਮਾਰ ਕੇ ਗਲਤ ਮਤਲਬ ਕਹਿਣ ਦਾ ਵੀ ਨੰਬਰਾਂ ਤੋਂ ਤੁਸੀਂ ਜਿਹੜੇ ਹੈਗੇ ਕਾਲ ਕਰੀ ਜਾਂਦੇ ਹੋ।
ਉਹਨਾਂ ਨੇ ਸਾਹਿਬ ਆਪਣੇ ਵੱਲੋਂ ਪ੍ਰਧਾਨ ਸਾਹਿਬ ਖੜੇ ਜੀ ਤੇ ਉਹਨਾਂ ਨੂੰ ਇਸ ਤਰ੍ਹਾਂ ਧਮਕੀ ਭਰਿਆ ਪੱਤਰ ਜਾਂ ਕੋਈ ਤਰ੍ਹਾਂ ਆਇਆ?
ਆਇਆ ਆਇਆ ਫੋਨ ਆਇਆ, ਪਰ ਉਹ ਨੰਬਰ ਨਹੀਂ ਮਤਲਬ ਕਹਿਣ ਦਾ ਮੁੜ ਕੇ ਬੰਦ ਆਇਆ, ਨੰਬਰ ਚੱਕਿਆ ਨਹੀਂ। ਹਾਂਜੀ, ਉਹਨਾਂ ਨੇ ਕਿਹਾ ਵੀ ਤੁਸੀਂ ਪਿੱਛੇ ਹਟ ਜਾਓ ਇਹ ਚੋਣ ਤੋਂ, ਪਰ ਬਿਲਕੁਲ ਨਹੀਂ, ਅਸੀਂ ਐਂਡ ਤੱਕ ਇਸ ਸੰਸਥਾ ਨੂੰ, ਇਸ ਵਿੱਦਿਆ ਦੇ ਮੰਦਰ ਨੂੰ ਬਚਾਉਣ ਲਈ ਸਾਡਾ ਜਿੰਨਾ ਮਰਜ਼ੀ, ਇਹਨਾਂ ਨੇ ਕਿਹਾ ਵੀ ਸਾਡਾ ਨੁਕਸਾਨ ਹੋ ਜਾਏ, ਜੋ ਮਰਜ਼ੀ ਤੁਸੀਂ ਕਰ ਲਓ, ਅਸੀਂ ਪਿੱਛੇ ਨਹੀਂ ਹਟਦੇ, ਕਿਉਂਕਿ ਸਾਡੇ ਬਜ਼ੁਰਗਾਂ ਨੇ ਇੱਕ ਇੱਕ ਰੁਪਈਆ ਪੱਲਾ ਅੱਡ ਕੇ ਮਤਲਬ ਕਿ ਮੰਗਿਆ ਮੰਗ ਕੇ ਇਹ ਸੰਸਥਾ ਖੜ੍ਹੀ।
ਉਹ ਕੀ ਕਿਹਾ? ਪ੍ਰਧਾਨ ਸਾਹਿਬ, ਜੇ ਧੱਕਾ ਆ ਗਈ ਇੱਥੇ, ਫਿਰ ਇੱਥੇ ਤਾਂ ਤੁਹਾਡੇ ਦੇ ਬੰਦ ਤੁਹਾਡਾ ਕੀ ਐਕਸ਼ਨ ਹੋਊਗਾ ਜੀ?
ਵਿਜੇ ਹੈ।
ਨਹੀਂ, ਧੱਕਾਸ਼ਾਹੀ ਤੁਸੀਂ ਨਾਲ ਹੋ, ਕਿਵੇਂ ਹੋ ਜਾਏਗਾ ਧੱਕਾ? I want ਕਿ ਤੁਸੀਂ ਵੀ ਉਸ ਦਿਨ ਵੀ ਸਾਰੇ ਇੱਦਾਂ ਹੀ ਆ ਕੇ ਡਟੋ ਤੁਸੀਂ। ਹਾਂਜੀ ਹਾਂਜੀ ਬਿਲਕੁਲ, ਤੁਸੀਂ ਵੀ ਆ ਕੇ ਉੱਥੇ ਨਾਲ ਖੜੋ ਤੁਸੀਂ, ਕਿਵੇਂ ਧੱਕਾਸ਼ਾਹੀ ਕਰ ਲੈਣਗੇ? ਤੇ ਕੋਰਟ ਕੋਰਟ ਤੋਂ ਕੋਰਟ ਤੋਂ ਵੱਡਾ ਤਾਂ ਨਹੀਂ ਕੁਛ।
ਪੈਂਚੀ ਦਾ ਇਲੈਕਸ਼ਨ ਹੋਇਆ, ਜੋ ਪੈਂਚੀ ਦਾ ਇਲੈਕਸ਼ਨ ਹੋਇਆ ਉਸ ਤੋਂ ਹੋਇਆ ਧਾਰਮਿਕ, ਉਸ ਤੋਂ ਬਾਅਦ ਪੰਚਾਇਤ ਉੱਥੇ ਵੀ ਹੋਈ, ਜੇ ਹੁਣ ਵੀ ਹੋਈ ਤਾਂ ਕੀ ਐਕਸ਼ਨ ਹੋਏਗਾ?
ਨਹੀਂ, ਦੇਖੋ, ਇਹ ਹੁਣ ਉਹ ਜਿਹੜੇ ਪੰਚਾਇਤਾਂ ਦੇ ਆ, ਬਹੁਤ ਜ਼ਿਆਦਾ ਕੋਰਟ ਦੇ ਵਿੱਚ ਕੇਸਿਸ ਚਲੇ ਗਏ ਹੈਗੇ ਆ, ਚੱਲ ਰਹੇ ਹੈਗੇ ਆ। ਤਾਂ ਮੈਨੂੰ ਦੇਖੋ, ਜੇ ਇਹਦੇ ਵਿੱਚ ਇਹ ਕਰਨਗੇ, ਮੈਂ ਕਹਿਣਾ ਵੀ ਉਹ ਰਾਜਪੁਰੇ ਦੇ ਅੰਦਰ ਕਾਲਾ ਦਿਨ ਹੋਏਗਾ। ਜੇ ਇਹਨਾਂ ਨੇ ਰਾਜਪੁਰੇ ਦੀ ਕਾਲਜ ਦੀ ਇਲੈਕਸ਼ਨ 'ਚ, ਸਭ ਤੋਂ ਪੜ੍ਹੇ ਲਿਖੇ ਬੰਦਿਆਂ ਦੀ ਇਲੈਕਸ਼ਨ ਦੇ ਵਿੱਚ ਜੇ ਇਹਨਾਂ ਨੇ ਉੱਥੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਰਾਜਪੁਰੇ ਦੇ ਅੰਦਰ that will be declared a black day।
ਹੈ ਨਹੀਂ ਕੰਮ ਕਿਆ ਤੇ ਬਹੁਤ ਹੈ।
ਹੈ ਕੈਸੇ ਹੈ?
ਵਿਜੇ ਆਰਿਆ ਜੀ ਦੌੜੇ 'ਚ ਹੈ ਜਾਂ ਨਹੀਂ ਹੈ ਇਹਨਾਂ ਦੇ ਕੋਲ?
ਸਰ, ਵਿਜੇ ਆਰੀਆ ਹਲੇ ਵੀ ਚੋਣ ਮੈਦਾਨ।
ਹੈਗੇ ਆ, ਬਿਲਕੁਲ ਹੈਗੇ ਆ ਜੀ, ਖੜੇ ਆ।
ਇਹ ਪ੍ਰੈਸ਼ਰ ਵੀ ਉਹਨਾਂ ਦਾ ਜ਼ਿਆਦਾ ਪ੍ਰੈਸ਼ਰ ਨਹੀਂ ਲੱਗਦਾ।
ਨਹੀਂ, ਪ੍ਰੈਸ਼ਰ ਉਹਨਾਂ ਨੇ ਬਹੁਤ ਪਾਇਆ, ਉਹ ਕਹਿੰਦੇ ਜਾਨ ਦੇ ਦਾਂਗੇ ਅਸੀਂ ਸ਼ਹਿਰ ਦੇ। ਸਾਡੇ ਬਜ਼ੁਰਗਾਂ ਨੇ ਇੱਕ ਇੱਕ ਇੱਟ ਲੁਆਈ ਆ ਉਸ ਸੰਸਥਾ ਦੇ ਲਈ। ਹਾਂ, ਕਿਵੇਂ ਅਸੀਂ ਪਿੱਛੇ ਹਟ ਜਾਂਗੇ?
ਹੋਟਲ ਪਹਿਲਾਂ ਤੁਹਾਡੇ
ਔਰ ਜੇ ਕਿਸੇ ਦਾ ਨੁਕਸਾਨ ਹੁੰਦਾ, ਕੋਈ ਪ੍ਰੈਸ਼ਰ ਥੱਲੇ ਆ ਕੇ ਕਈ ਵਾਰੀ ਕੋਈ ਬੰਦਾ ਗਲਤ ਕੰਮ ਚੱਕ ਲੈਂਦਾ, ਤਾਂ ਨੀਨਾ ਮਿੱਤਲ ਤੇ ਉਹਦਾ ਪਤੀ ਜ਼ਿੰਮੇਵਾਰ ਹੋਣਗੇ, ਮੈਂ ਇਹ ਵੀ ਤੁਹਾਨੂੰ
ਮੈਂ ਦੱਸਿਆ।
ਨਹੀਂ, ਇਹ ਤਾਂ ਜਿਨ੍ਹਾਂ ਨੇ ਕਿੰਨੇ ਦਿੱਤੇ ਕਿੰਨੇ ਨਹੀਂ ਲਿੱਤੇ ਆ, ਇਹ ਤਾਂ ਉਹ ਜਾਣਨ ਉਹ ਜਾਣ, ਪਰ ਇਹ ਇਹ ਲੁੱਟਣ ਦੀ ਕੋਸ਼ਿਸ਼ ਹੈ, ਇਹ ਬਹੁਤ ਵੱਡਾ, ਇਹ ਲੁੱਟਣ ਵਾਸਤੇ ਹੀ ਸਾਰਾ ਕੁਝ ਹੋ ਰਿਹਾ ਹੈ। ਪਹਿਲਾਂ ਹੀ ਮੈਂ ਤਾਂ ਅਵੇਅਰ ਕਰ ਰਿਹਾ ਕਿ ਸਾਰੇ ਮੈਂਬਰ ਸਾਹਿਬਾਨ ਨੂੰ ਤੇ ਦੇਖਿਓ ਤੁਸੀਂ, ਇਹਨੂੰ ਬਚਾ ਲਿਓ ਔਰ ਬਾਅਦ ਦੇ ਵਿੱਚ ਨਾ ਤੁਸੀਂ ਪਛਤਾਉਂਦੇ ਰਹੋ।
ਸਰ, ਇਹ ਤਾਂ ਇੱਕ ਦਾ ਮੰਦਰ ਹੈ, ਬਾਕੀ ਹੋਰ ਵੀ ਜਿਹੜੀ ਸੋਸ਼ਲ ਸੰਸਥਾਵਾਂ ਨੇ, ਉਹਨਾਂ ਤੇ ਵੀ ਇਹਨਾਂ ਵੱਲੋਂ ਜੋ ਹੈ ਆਪਣੀ ਕਬਜ਼ੇ ਕਰਕੇ ਤਾਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
They are capturing, ਮਤਲਬ ਕਿ ਉਹ ਲੁੱਟ ਰਹੇ ਹੈਗੇ ਆ, ਲੁੱਟ ਕੇ ਮਤਲਬ ਕਿ ਇੱਦਾਂ ਹੀ ਕੈਪਚਰ ਕਰਕੇ ਵੀ ਉੱਥੇ ਲੁੱਟ ਲਵਾਂਗੇ।
ਗਊਸ਼ਾਲਾ ਦਾ ਵੀ ਸਰ ਚੱਲ ਰਿਹਾ ਹੈਗਾ rajpura ਦੇ ਵਿੱਚ, ਉਹਦੇ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪ੍ਰੈਸ਼ਰ ਚੱਲ ਰਿਹਾ।
ਇਹ ਤਾਂ ਹਰ ਹਰ ਥਾਂ ਦੇ ਉੱਤੇ ਮੜੀਆਂ ਤੇ ਇਹਨਾਂ ਨੇ ਕਬਜ਼ਾ ਕਰ ਲਿਆ। ਮੈਂ ਤੁਹਾਨੂੰ ਦੱਸਾਂ, ਆ ਬਜ਼ੁਰਗਾਂ ਦਾ ਸਾਡਾ ਜਿਹੜਾ ਹੈਗਾ ਓਲਡ ਏਜ ਹੋਮ ਆ, ਉਹਦੇ ਤੇ ਇਹਨਾਂ ਨੇ ਕਬਜ਼ਾ ਕਰ ਲਿਆ ਹੈਗਾ। ਇਹ ਹਰ ਥਾਂ ਦੇ ਉੱਤੇ ਕਬਜ਼ਾ ਕਰਕੇ ਉੱਥੇ ਲੁੱਟਣ ਦੀ ਕੋਸ਼ਿਸ਼। ਪਹਿਲਾਂ ਵੀ ਮੈਂ ਉਦੋਂ ਬੋਲਿਆ ਸੀਗਾ ਕਿ ਜਿਹੜੀਆਂ ਮੜੀਆਂ ਦੇ ਵਿੱਚ ਵੀ ਜਿਹੜਾ ਹੈਗਾ ਸਸਤੀ ਮਤਲਬ ਕਿ ਲੈ ਕੇ ਲੱਕੜ ਮਹਿੰਗੇ ਭਾਅ 'ਤੇ, ਗਿੱਲੀ ਲੱਕੜ ਸੁੱਕੀ ਤੇ ਮਤਲਬ ਕਿ ਮਹਿੰਗੇ ਭਾਅ ਦੇ ਉੱਤੇ ਜਿਹੜੀ ਵੇਚੀ ਜਾ ਰਹੀ ਹੈ। ਔਰ ਪਹਿਲੀ ਵਾਰੀ ਹੋਇਆ ਰਾਜਪੁਰੇ ਦੀ ਹਿਸਟਰੀ ਦੇ ਅੰਦਰ ਕਿ ਕਿਸੇ ਦੀ ਫੁੱਲ ਵੀ ਮਤਲਬ ਕਿ ਅਸਥੀਆਂ ਵੀ ਚੋਰੀ ਹੋ ਗਈਆਂ ਇਹਦੇ ਰਾਜ 'ਚ। ਜਿਹੜੀ ਕਹਿੰਦੀ ਸੀ ਨਾ ਉਰੇ ਚੱਪਲ ਨਹੀਂ, ਐਮ ਐਲ ਏ ਤੋਂ ਬਿਨਾਂ ਚੱਪਲ ਨਹੀਂ ਚੋਰੀ ਹੋ ਸਕਦੀ, ਵੀ ਉਰੇ ਤਾਂ ਮਰਿਆ ਹੋਇਆ ਦੀਆਂ ਅਸਥੀਆਂ ਚੋਰੀ ਹੋ ਗਈਆਂ ਤੇਰੇ ਰਾਜ ਦੇ ਅੰਦਰ ਹੈਂ।
ਐਮਐਲਏ ਸਾਹਿਬ, ਜਿਹੜੀ ਤੁਸੀਂ ਪ੍ਰਾਪਰਟੀ ਵਾਲਾ ਇੱਕ ਇਹਨਾਂ ਦੇ ਇਲਜ਼ਾਮ ਲਾਇਆ, ਤੁਸੀਂ ਪੈਰਵੀ ਕਰੋਗੇ ਜਿਸ ਤਰ੍ਹਾਂ ਕਿ ਉਹ ਅੱਗੇ ਸੇਲ ਕਰਨ ਦੀ ਕੋਸ਼ਿਸ਼ ਕਰਦੇ?
ਨਹੀਂ, ਅਸੀਂ ਕੋ ਬਿਲਕੁਲ ਕਰਾਂਗੇ। ਪਹਿਲਾਂ ਤਾਂ ਕੋਸ਼ਿਸ਼, ਮੈਂ ਤਾਂ ਇਹੀ ਕਹਿ ਰਿਹਾ ਕਿ ਉਹਨੂੰ ਨੌਬਤ ਨਾ ਆਉਣ ਦਿਓ ਕਿ ਮੇਰੀ ਟੀਮ ਜਿੱਤਦੀ ਹੈਗਾ। ਆਈ ਪ੍ਰੋਮਿਸ ਪੂਰੇ rajpura ਨਿਵਾਸੀਆਂ ਦੇ ਲਈ ਵੀ ਸਕੂਲ ਵੀ ਬਣਾ ਕੇ ਦਿਆਂਗਾ ਉੱਥੇ, ਤੇ ਮੈਂ ਪ੍ਰੋਮਿਸ ਕਰਦਾ ਇਸ ਗੱਲ ਦੇ ਲਈ ਤੇ ਸਕੂਲ ਵੀ ਬਣਾ ਕੇ ਦਿਆਂਗਾ ਉੱਥੇ, ਤੇ ਨਾਲੇ ਉਸ 'ਤੇ ਪੂਰੀ ਜਿਹੜੀ ਹੈਗੀ ਹੈ ਰਾਖੀ ਉਹ ਮੇਰੇ ਜਿਵੇਂ ਦੇ ਜਿਵੇਂ ਜਿਵੇਂ ਦੇ ਮੈਂ ਤਾਂ ਆਪਣੇ ਹੱਥਾਂ ਦੇ ਨਾਲ ਖਰੀਦ ਕੇ ਦਿੱਤੀ ਹੈ।
ਉੱਥੇ ਤਾਂ ਆਈ ਉਹ ਤਾਂ ਪਤਾ ਲੱਗਿਆ ਇਹਨਾਂ ਨੇ ਹਾਲੇ ਅਹ, ਜਿਹੜੀ ਮੀਟਿੰਗ ਹੋਈ ਸੀ ਉਹਦੇ ਰੱਦ ਕਰਤਾ ਹੈਗਾ ਵੀ ਇੱਥੇ ਅਸੀਂ ਪ੍ਰਾਇਮਰੀ ਸਕੂਲ ਨਹੀਂ।
ਤੇ ਉਹੀ ਤਾਂ ਨੀਅਤ ਹੈ ਨਾ ਜੀ ਇਹਨਾਂ ਦੀ, ਬਦਨੀਤ ਹੈ ਇਹ। ਇਹ ਬਦਨੀਤ ਹੈ ਕਿ ਅਸੀਂ ਇੱਥੇ ਇਹਨੂੰ ਵੇਚਾਂਗੇ, ਅਸੀਂ ਵੇਚ ਕੇ ਪੈਸੇ ਡਕਾਰਾਂਗੇ।
ਉਹਦਾ ਵੀ ਨੇ ਦੱਸਿਆ ਇਹਨਾਂ ਨੇ ਵੀ ਉੱਥੇ ਅਸੀਂ ਸਾਰਾ ਅਹ, ਇਸਨੇ ਲਾਇਆ ਵੀ ਉਹ ਪ੍ਰਾਇਮਰੀ ਸਕੂਲ ਚਲਾਉਣ 'ਚ ਸਾਨੂੰ ਘਾਟਾ ਹੋ ਸਕਦਾ।
ਕਿਹੜੇ ਸਕੂਲ ਨੂੰ ਘਾਟਾ ਜੀ ਰਾਜਪੁਰੇ ਦੇ? ਕਿਹੜੇ ਸਕੂਲ ਨੂੰ ਘਾਟਾ? ਪਟੇਲ ਸਕੂਲ ਚੱਲ ਰਿਹਾ, ਉਸ ਨੂੰ ਘਾਟਾ?
ਇੱਕ ਪਟੇਲ ਸਕੂਲ ਨੇ ਜਿਹੜੀ ਚਾਲੀ ਸਾਲ ਦੀ ਜਗ੍ਹਾ ਲਈ ਸੀ, ਉਹ ਵੀ ਇਹਨਾਂ ਨੇ ਵਾਪਸ ਕਰਤੀ। ਉਹ ਵੀ ਕਹਿੰਦੇ ਸਾਨੂੰ ਉੱਥੇ ਘਾਟਾ ਪੈ ਰਿਹਾ ਸੀ, ਅਸੀਂ ਵਾਪਸ ਕਰਤਾ।
ਉਹ ਇਹ ਤਾਂ ਉਹ ਇਹ ਤਾਂ ਸਾਈ ਸਾਹਿਬ ਜਾਣਨ, ਉਹ ਜਾਣਨ, ਮੈਨੂੰ ਨਹੀਂ ਪਤਾ ਹੈਗਾ।
ਭੱਪਲ ਵਾਲਾ।
ਮੈਂ ਤਾਂ ਹਾਂ,
ਕਈ ਆਰੋਪ ਇਹ ਲੱਗਿਆ ਹੈ ਕਿ ਕਿੰਨੇ ਦਿਨ ਕਿਸੇ ਸਕੂਲ ਅੱਜ ਦੇ ਆਪਣੇ ਵਾਪਸ
ਨਹੀਂ, ਵਾਪਸ ਉਹਨਾਂ ਨੇ ਲੈ ਲਿਆ ਕਿ ਕਰਤਾ?
ਇਹ ਕਹਿੰਦੇ ਅਸੀਂ ਕਰਤਾ ਜੀ, ਇਹਨਾਂ ਦਾ ਕਹਿਣਾ ਹੈਗਾ ਵੀ ਅਸੀਂ ਕਰਤਾ।
ਤੇ ਕਿਉਂ ਕੀਤਾ ਜੀ ਇੱਥੇ?
ਕਹਿੰਦੇ ਉੱਥੇ ਘਾਟਾ ਪੈ ਰਿਹਾ ਸੀ, ਸਾਡੇ ਕੋਲ ਨਹੀਂ ਚੱਲਿਆ, ਅਸੀਂ ਵਾਪਸ ਕਰਤਾ।
ਤੇ ਚਲੋ ਇਹ ਤਾਂ ਸ਼ਹਿਰ ਦੇ ਵਿੱਚ ਹੈ, ਇਹ ਤਾਂ ਚੱਲਣਾ ਸੀ, ਤਾਂ ਪਿੰਡ 'ਚ ਹੈ, ਇਹ ਤਾਂ ਪਿੰਡ 'ਚ ਹੈ, ਇੱਥੇ ਤਾਂ ਕਿਹੜਾ ਕਿਹੜਾ ਬੰਦਾ ਕਹਿ ਸਕਦਾ ਕਿ ਨਹੀਂ ਚੱਲ ਸਕਦਾ?
ਨਹੀਂ ਜਿਹੜੇ ਪੈਸੇ ਉੱਥੇ ਪੈਸੇ ਲਾ ਕੇ ਕਿੰਨੇ ਲੱਖਾਂ ਰੁਪਏ ਨਾਲ
ਪੈਂਤੀ ਚਾਲੀ ਲੱਖ ਦਾ ਸੁਣਿਆ ਲੱਗਾ ਸੀ ਜੀ।
I don't know, ਮੈਨੂੰ ਉਹਦੇ ਬਾਰੇ ਜ਼ਿਆਦਾ ਨਹੀਂ ਪਤਾ ਹੈ।
ਉਹਨਾਂ ਦੇ ਪੈਸੇ ਲੱਗੇ, ਕਿੰਨੇ ਲੱਗੇ ਉਹ ਅੰਦਾਜ਼ਾ ਨਹੀਂ।
ਠੀਕ ਹੈ ਜੀ, thank you.
Thank